ਚਾਲੀ ਮੁਕਤਿਆਂ ਨੂੰ ਸਮਰਪਿਤ ਮਾਘੀ ਦੇ ਤਿਉਹਾਰ ਤੇ ਹਰ ਵਾਰ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਵੀ ਬਹੁਤ ਭਰਵੀਂ ਅਕਾਲੀ ਕਾਨਫਰੰਸ ਕਰਨ ਜਾ ਰਿਹਾ ਹੈ। ਬਲਕਿ ਇਸ ਵਾਰ ਅਕਾਲੀ ਦਲ ਦੋ ਕਾਨਫਰੰਸ ਕਰਨ ਜਾ ਰਿਹਾ ਹੈ। ਬਾਰਾਂ ਜਨਵਰੀ ਨੂੰ ਇਸਤਰੀ ਅਕਾਲੀ ਦਲ ਦੀ ਕਾਨਫਰੰਸ ਹੋਵੇਗੀ, ਜਿਸ ਵਿੱਚ ਸਿਰਫ ਤੇ ਸਿਰਫ ਬੀਬੀਆਂ ਹੀ ਪਾਰਟ ਲੈਣਗੀਆਂ। ਚਾਲੀ ਮੁਕਤਿਆਂ ਨੂੰ ਸਮਰਪਿਤ ਮਾਘੀ ਦੇ ਤਿਉਹਾਰ ਤੇ ਹਰ ਵਾਰ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਵੀ ਬਹੁਤ ਭਰਵੀਂ ਅਕਾਲੀ ਕਾਨਫਰੰਸ ਕਰਨ ਜਾ ਰਿਹਾ ਹੈ। ਬਲਕਿ ਇਸ ਵਾਰ ਅਕਾਲੀ ਦਲ ਦੋ ਕਾਨਫਰੰਸ ਕਰਨ ਜਾ ਰਿਹਾ ਹੈ। ਬਾਰਾਂ ਜਨਵਰੀ ਨੂੰ ਇਸਤਰੀ ਅਕਾਲੀ ਦਲ ਦੀ ਕਾਨਫਰੰਸ ਹੋਵੇਗੀ, ਜਿਸ ਵਿੱਚ ਸਿਰਫ ਤੇ ਸਿਰਫ ਬੀਬੀਆਂ ਹੀ ਪਾਰਟ ਲੈਣਗੀਆਂ ਅਤੇ ਚੌਦਾਂ ਜਨਵਰੀ ਨੂੰ ਹਰ ਵਾਰ ਦੀ ਤਰ੍ਹਾਂ ਬਹੁਤ ਵੱਡਾ ਵਿਸ਼ਾਲ ਇਕੱਠ ਜੋ ਹੋਵੇਗਾ, ਜਿੱਥੇ ਪੰਥਕ ਵਿਚਾਰਾਂ ਹੋਣਗੀਆਂ। ਇਹ ਰੈਲੀ ਦਾ ਸਥਾਨ ਜੋ ਹੈ, ਇਹ ਮਲੋਟ ਰੋਡ ਤੇ ਬਾਈਪਾਸ ਉੱਪਰ ਸਥਿਤ ਹੈ, ਜਿਸ ਤੇ ਕਿ ਹਰ ਸਾਲ ਦੀ ਤਰ੍ਹਾਂ ਹਰ ਸਾਲ ਇੱਥੇ ਹੀ ਅਕਾਲੀ ਦਲ ਕਾਨਫਰੰਸ ਕਰਦਾ ਹੈ। ਤਾਂ ਇਸ ਤੇ ਆਉਣ ਦਾ ਜੋ ਰਸਤਾ ਹੈਗਾ, ਉਹ ਵੀ ਮਲੋਟ ਰੋਡ ਰਾਹੀਂ ਆਇਆ ਜਾ ਸਕਦਾ ਹੈ। ਦੂਸਰੀਆਂ ਜੋ ਸੜਕਾਂ ਹੈਗੀਆਂ, ਉਸ ਤੋਂ ਵੀ ਸੰਗਤ ਬਾਈਪਾਸ ਹੋ ਕੇ ਮਲੋਟ ਰੋਡ ਰਾਹੀਂ ਇੱਥੇ ਐਂਟਰ ਕਰ ਸਕਦੀ ਹੈ। ਤੇ ਇਸ ਵਾਰ ਅਸੀਂ ਛੇ ਸੱਤ ਪਾਰਕਿੰਗ ਮਲੋਟ ਰੋਡ ਤੇ ਜੋ ਬਹੁਤ ਖੁੱਲ੍ਹੀਆਂ ਪਾਰਕਿੰਗ, ਅਸੀਂ ਉਹਨਾਂ ਦਾ ਵੀ ਇੰਤਜ਼ਾਮ ਨਿਸ਼ਾਨਦੇਹੀ ਕਰ ਲਈ ਹੈ, ਤੋ ਉਹ ਸੰਗਤ ਨੂੰ ਕੋਈ ਵੀ ਐਜ਼ ਸੱਚ ਕੋਈ ਦਿੱਕਤ ਨਹੀਂ ਆਵੇਗੀ। ਤੇ ਇਸ ਰੈਲੀ ਦੇ ਵਿੱਚ ਪੰਜਾਬ ਦੇ ਮੌਜੂਦਾ ਹਾਲਾਤ, ਪੰਜਾਬ ਨੂੰ ਦਰਪੇਸ਼ ਮੁਸ਼ਕਲਾਂ, ਪੰਥ ਨੂੰ ਦਰਪੇਸ਼ ਮੁਸ਼ਕਲਾਂ, ਉਹਨਾਂ ਤੇ ਵਿਸਥਾਰ ਸਹਿਤ ਜੋ ਹੈ ਵਿਚਾਰ ਕੀਤਾ ਜਾਣਾ।
ਕਿਹੜੀ ਕਿਹੜੀ ਲੀਡਰਸ਼ਿਪ ਹੈ ਜਿਹੜੀ ਉਹ ਪਹੁੰਚ ਰਹੀ ਹੈ?
ਇਹ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਸਮੇਤ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ, ਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਸਾਹਿਬ ਬਲਵਿੰਦਰ ਸਿੰਘ ਜੀ ਭੁੰਦੜ ਅਤੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ, ਉਹ ਸਾਰੀ ਇਸ ਰੈਲੀ ਤੇ ਹਾਜ਼ਰ ਰਹੇਗੀ।
ਦੇਖੋ, ਜਿਵੇਂ ਆਪਾਂ ਦੇਖਦੇ ਹਾਂ ਵੀ ਤਜਰਬਾ ਅਤੇ ਜੋਸ਼ ਦੋਨੇ ਇਸ ਰੈਲੀ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਆ। ਜੇਕਰ ਜਿਹੜਾ ਕਿ ਗੱਲ ਕਰੀਏ ਤਾਂ ਸੀਨੀਅਰ ਅਕਾਲੀ ਦਲ ਦਾ ਜਿਹੜਾ ਤਜਰਬਾ ਹੈ ਔਰ ਨਾਲ ਹੀ ਸਾਈਡ ਬਾਈ ਸਾਈਡ ਜਿਹੜਾ ਹੈਗਾ ਯੂਥ ਅਕਾਲੀ ਦਲ ਦਾ ਔਰ ਐਸਓਆਈ ਦਾ ਜਿਹੜਾ ਹੈਗਾ ਜੋਸ਼ ਇਹਦੇ ਵਿੱਚ ਦੇਖਣ ਨੂੰ ਮਿਲੂਗਾ। ਔਰ ਸਾਰੇ ਹੀ ਸਰਕਲ ਪ੍ਰਧਾਨਾਂ ਨੂੰ, ਸਾਰੇ ਹੀ ਸ- ਜ਼ਿਲ੍ਹਾ ਪ੍ਰਧਾਨਾਂ ਨੂੰ, ਸਾਰਿਆਂ ਨੂੰ ਇਹ ਮੀਟਿੰਗਸ ਹੋ ਚੁੱਕੀਆਂ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਅ, ਪੰਥਕ ਇਕੱਠ ਹੈ, ਇਹਦੇ ਵਿੱਚ ਯੂਥ ਦੀ ਬਹੁਤ ਵਧੀਆ ਭੂਮਿਕਾ ਰਹੇਗੀ।
ਕੀ ਟਾਈਮਿੰਗ ਕੀ ਰਹਿਣ ਵਾਲੀ ਹੈ?
ਟਾਈਮਿੰਗ ਕੀ ਔਰ ਦਿਨ ਕੀ?
ਟਾਈਮਿੰਗ ਦੇਖੋ, ਵਰਕਰਸ ਲਈ ਤਾਂ ਟਾਈਮਿੰਗ ਚੌਵੀ ਬਾਈ ਸੱਤ ਹੀ ਹੈ। ਅੱਜ ਤੋਂ ਸਾਰੀਆਂ ਤਿਆਰੀਆਂ ਅਸੀਂ ਕਰ ਰਹੇ ਹੈਗੇ ਹਾਂ, ਪਰ ਜੋ ਸੰਗਤ ਦੇ ਆਉਣ ਦਾ ਟਾਈਮ ਹੈਗਾ, ਉਹ ਤਕਰੀਬਨ ਦਸ ਵਜੇ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਲੀਡਰ ਸਾਹਿਬਾਨਾਂ ਦੇ ਜਿਹੜੇ ਵਿਚਾਰ ਹੈ, ਉਹ ਗਿਆਰਾਂ ਤੋਂ ਲੈ ਕੇ ਔਨਵਰਡ, ਜਦੋਂ ਸੀਨੀਅਰ ਜਿੰਨਾ ਚਿਰ ਸੀਨੀਅਰ ਲੀਡਰਸ਼ਿਪ ਦਾ ਵਿਚਾਰ ਨਹੀਂ ਰੱਖੇ ਜਾਂਦੇ, ਓਨਾ ਦੇਰ ਤੱਕ ਦੋ ਕੁ ਵਜੇ ਤੱਕ ਇਹ ਰੈਲੀ ਚੱਲਦੀ ਹੈ।